ਕੋਈ ਵੀ ਗੈਂਗਸਟਰ ਇਹ ਵਹਿਮ ਪਾਲ ਕੇ ਨਾ ਤੁਰਿਆ ਫਿਰੇ ਕਿ ਪੰਜਾਬ ਦੇ ਵਿੱਚ ਉਹ ਜੋ ਮਰਜ਼ੀ ਕਾਰਵਾਈ ਕਰ ਲੂ ਤੇ ਮੁੜ ਕੇ ਪੰਜਾਬ ਚ ਰਹੂਗਾ। ਅਸੀਂ ਬੜਾ ਸਪਸ਼ਟ ਤੇ ਸਿੱਧਾ ਕਿਹਾ, ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਿ ਗੈਂਗਸਟਰ ਜਾਂ ਤਾਂ ਆਪਣੀਆਂ ਕਾਰਵਾਈਆਂ ਬੰਦ ਕਰ ਦੇਣ, ਜਾਂ ਮੁੱਖ ਧਾਰਾ 'ਚ ਆ ਜਾਣ, ਜਾਂ ਪੰਜਾਬ ਛੱਡ ਦੇਣ ਤੇ ਜਾਂ ਫਿਰ ਮੁਕਾਬਲੇ ਲਈ ਤਿਆਰ ਰਹਿਣ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਕਾਨੂੰਨ ਜਿਹੜਾ ਉਹ ਭੰਗ ਨਹੀਂ ਹੋਣ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਕਿਸੇ ਨੂੰ ਲੁੱਟ ਖੋਹ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਫੋਨਾਂ ਦੇ ਉੱਤੇ ਜਿਹੜੇ ਫਿਰੌਤੀਆਂ ਮੰਗਦੇ ਆ, ਉਹਨਾਂ ਨੂੰ ਇਹ ਇਜਾਜ਼ਤ ਨਹੀਂ ਦੇਵਾਂਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਜਿੰਨਾ ਚਿਰ ਤੱਕ ਜਿੱਦਾਂ ਡਰੱਗ ਮਾਫੀਆ ਦੇ ਖਿਲਾਫ ਯੁੱਧ ਨਸ਼ਿਆਂ ਦੇ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ ਸੀਗਾ, ਉੱਦਾਂ ਹੀ ਅਸੀਂ ਜਿੱਦਾਂ ਉਹ ਤੈਅ ਕੀਤਾ ਕਿ ਜਿੰਨਾ ਚਿਰ ਤੱਕ ਨਸ਼ਾ ਖਤਮ ਨਹੀਂ ਹੁੰਦਾ, ਓਨਾ ਚਿਰ ਤੱਕ ਆਪਣੀ ਲੜਾਈ ਜਿਹੜੀ ਜਾਰੀ ਰੱਖਾਂਗੇ। ਔਰ ਇਹ ਵੀ ਸਾਡਾ ਤੈਅ ਹੈ ਕਿ ਜਿੰਨਾ ਚਿਰ ਤੱਕ ਇਹ ਗੈਂਗਸਟਰ, ਇਹ ਬਦਮਾਸ਼, ਗੁੰਡੇ ਜਿਹੜੇ ਪੰਜਾਬ ਦਾ ਅਮਨ ਭੰਗ ਕਰਨਾ ਚਾਹੁੰਦੇ ਆ, ਜਿੰਨਾ ਚਿਰ ਤੱਕ ਇਹਨਾਂ ਦਾ ਖਾਤਮਾ ਨਹੀਂ ਹੋਊਗਾ, ਜਿੰਨਾ ਚਿਰ ਤੱਕ ਇਹ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਚੱਲ ਜਾਣਗੇ, ਓਨਾ ਚਿਰ ਤੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇਹ ਜੰਗ ਜਿਹੜੀ ਹੈ ਜਾਰੀ ਰਹੂਗੀ। ਔਰ ਮੈਂ ਪੰਜਾਬੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਸਾਡੀ ਡਿਊਟੀ ਹੈ, ਸਰਕਾਰ ਦੀ ਡਿਊਟੀ ਹੈ ਕਿ ਅਸੀਂ ਹਰ ਸ਼ਹਿਰੀ ਦੀ ਸੁਰੱਖਿਆ ਜਿਹੜੀ ਕਰਨੀ ਜਿਹੜੀ ਸਾਡਾ ਫਰਜ਼ ਹੈ, ਅਸੀਂ ਕਰ ਰਹੇ ਹਾਂ। ਤੁਸੀਂ ਕਿਤੇ ਕੋਈ ਇੱਦਾਂ ਦੀ ਵਾਰਦਾਤ ਹੁੰਦੀ, ਇਹ ਨਹੀਂ ਸਮਝਣਾ ਕਿ ਅਸੀਂ ਤੁਸੀਂ ਇਕੱਲੇ ਹੋ। ਅਸੀਂ ਤੁਹਾਡੇ ਨਾਲ ਹਾਂ, ਅਸੀਂ ਪੰਜਾਬ ਦੇ ਨਾਲ ਹਾਂ। ਪੰਜਾਬ ਦੀ ਧਰਤੀ ਤੇ ਕਿਸੇ ਨੂੰ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਮਤਲਬ ਉਹ ਅਮਨ ਸ਼ਾਂਤੀ ਭੰਗ ਕਰਨ ਦੀ ਇਜਾਜ਼ਤ ਨਹੀਂ ਦੇਊਗੀ। ਕਿਸੇ ਵੀ ਬੰਦੇ ਨੂੰ, ਕਿਸੇ ਵੀ ਗੈਂਗਸਟਰ ਨੂੰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ ਦੇਊਗੀ। ਔਰ ਇਹ ਜਿੰਨਾ ਚਿਰ ਤੱਕ ਗੈਂਗਸਟਰਵਾਦ ਦਾ ਖਾਤਮਾ ਨਹੀਂ ਹੁੰਦਾ, ਓਨਾ ਚਿਰ ਤੱਕ ਸਾਡੀ ਜੰਗ ਪੰਜਾਬ ਦੇ ਵਿੱਚ ਆ, ਸਾਡੀ ਸਰਕਾਰ ਦੀ, ਸਾਡੀ ਪਾਰਟੀ ਦੀ ਜੰਗ ਜਿਹੜੀ ਹੈ ਓਨਾ ਚਿਰ ਤੱਕ ਜਾਰੀ ਰਹੂਗੀ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਔਰ ਚਾਰ ਸਾਲ ਦੇ ਜਿਹੜੇ ਅੰਕੜੇ ਮੈਂ ਤੁਹਾਨੂੰ ਦੱਸ ਹੀ ਦਿੱਤਾ, ਇਹ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਸੀਗਾ ਕਿ ਸਾਡੀ ਪੁਲਿਸ ਫੋਰਸ ਜਿਹੜੀ ਆ ਬੜੀ ਧੜੱਲੇ ਦੇ ਨਾਲ ਲੱਗੀ ਆ, ਸਾਡੇ ਅਫਸਰ ਬੜੇ ਧੜੱਲੇ ਦੇ ਨਾਲ ਲੱਗੇ ਆ। ਸਾਡੀ ਫੋਰਸ ਇਸ ਲੈਵਲ ਤੇ ਹੈਗੀ ਆ, ਇਸ ਕਾਬਲ ਹੈ ਕਿ ਉਹ ਹਰ ਤਰ੍ਹਾਂ ਦੀ ਸਥਿਤੀ ਦਾ ਜਿਹੜਾ ਮੁਕਾਬਲਾ ਕਰਨ ਦੇ ਯੋਗ ਹੈ। ਪਹਿਲਾਂ ਵੀ ਪੰਜਾਬ ਦੇ ਵਿੱਚ ਜਦੋਂ ਕਦੇ ਹਾਲਾਤ ਖਰਾਬ ਹੋਏ ਤੇ ਸਾਡੀ ਪੁਲਿਸ ਨੇ ਉਹਦੇ ਵਿੱਚ ਬਹੁਤ ਵਧੀਆ ਰੋਲ ਅਦਾ ਕਰਕੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਠੀਕ ਕੀਤੇ ਆ। ਹੁਣ ਵੀ ਜਿਹੜੇ ਉਹ ਠੀਕ ਹੋਣਗੇ। ਕੋਈ ਮਤਲਬ ਕਿਸੇ ਨੂੰ ਮਤਲਬ ਇਹ ਵਹਿਮ ਨਹੀਂ ਹੋਣਾ ਚਾਹੀਦਾ ਕਿ ਉਹ ਪੰਜਾਬ ਦੀ ਧਰਤੀ ਤੇ ਇੱਦਾਂ ਕਰਕੇ ਆਰਾਮ ਨਾਲ ਰਹੂਗਾ। ਨਹੀਂ, ਸਾਡੀ ਫੋਰਸ ਜਿਹੜੀ ਬਿਲਕੁਲ ਕਾਬਲੇ ਤਾਰੀਫ ਕੰਮ ਕਰ ਰਹੀ ਹੈ ਔਰ ਕਾਬਲੇ ਤਾਰੀਫ ਕੰਮ ਦੇ ਨਾਲ ਪੰਜਾਬ ਦੇ ਵਿੱਚੋਂ ਇਹਨਾਂ ਤੱਤਾਂ ਦਾ ਜਿਹੜਾ ਅਸੀਂ ਸਫਾਇਆ ਕਰਕੇ ਛੱਡਾਂਗੇ, ਜਿਹੜੇ ਤੱਤ ਜਿਹੜੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ।